ਏਕਮ ਹੈ ਫਰੀਦਕੋਟ ਦੀ ਸ਼ਾਨ ਆਖਦੇ ਡੱਗੋ ਵਾਲੇ ਸ਼ਰਨੇ ਨੂੰ। ਆ ਕਹਿੰਦੇ ਗੋਪੀ ਦਾ ਚੇਲਾ। ਪਹਿਲੀ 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 ਕਬੱਡੀ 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 ਕਬੱਡੀ। ਏਕਮ ਤੇ ਸੁਖਵੀਰ, ਏਕਮ ਤੇ ਸੁਖਵੀਰ, ਟੱਕਰ ਸਿਰੇ ਦੀ, ਤੀਹਾਂ ਸਕਿੰਟਾਂ ਦਾ ਸਮਾਂ। ਕਬੱਡੀ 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 ਕਬੱਡੀ।
ਚੰਦਰੋ ਜਿਹਨੂੰ ਜਿਹਨੂੰ ਮਾਝੇ ਵਾਲੇ ਦਾ ਜੱਫਾ ਕਹਿੰਦੇ ਆ ਵੀ ਜਿਹੜਾ ਜਾਫੀ ਜੱਫਾ ਲਾਵੇਗਾ ਨਾ, ਇੱਕ ਹਜ਼ਾਰ ਉਹਦੇ ਜਾਫੀ ਦੇ ਲਈ ਹੋਵੇਗਾ। ਆ ਦੋਦੇ ਵਾਲਾ, ਦੋਦੇ ਵਾਲਾ, ਦੋਦੇ ਵਾਲਾ, ਇਹ ਕਬੱਡੀ ਦਾ ਉੱਡਣਾ ਬਾਜ।
ਵੱਡੀਆਂ ਟੀਮਾਂ, ਵੱਡੇ ਬਾਈਟ ਦਾ ਵੱਡਾ ਕਬੱਡੀ ਕੱਪ। ਕਬੱਡੀ ਪਾਉਣ ਦੇ ਲਈ ਫੇਰ ਮੋਟਾ ਚੂੜ ਚੱਕੀ ਹੈ।
ਇਹ ਚੂੜ ਚੱਕੀਆ ਮੋਟਾ ਜ਼ਿਲ੍ਹੇ ਮੋਗੇ ਦੇ ਵਿੱਚ ਪੈਂਦਾ ਹੈ। ਦੌਲਤਪੁਰੇ ਦੀਆਂ ਗੱਲਾਂ ਬਾਤਾਂ, ਪਰ ਆ ਕਹਿੰਦੇ ਕਰਮੇ ਦੇ ਨਾਲ ਖੜ ਕੇ ਐਨ ਯਾਰੀਆਂ ਨਿਭਾਉਣ ਵਾਲਾ ਕਹਿ ਲਈਏ, ਇਹ ਕੌਣ ਹੈ? ਇਹ ਦੱਗੋ ਵਾਲਾ ਸ਼ਰਨਾ, ਦੱਗੋ ਵਾਲਾ ਸ਼ਰਨਾ, ਦੱਗੋ ਵਾਲਾ ਸ਼ਰਨਾ। ਗੁਰਦਾਸਪੁਰ ਤੋਂ ਡੇਰਾ ਬਟਾਲਾ, ਬਟਾਲੇ ਦੀਆਂ ਗੱਲਾਂ, ਬਟਾਲੇ ਤੋਂ ਡੇਰਾ ਬਾਬਾ ਨਾਨਕ ਨੂੰ ਜਾਈਦਾ ਨਾ ਤੇ ਜੌੜੇ ਸੰਘਿਆ ਪਿੰਡ ਹੈ ਸੁੱਖੇ ਮਾਲੇ ਦਾ। ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਉਹ ਮਾਝੇ ਵਾਲੇ ਨੂੰ ਮਾਝੇ ਵਾਲਾ ਟੱਕਰ ਪਿਆ। ਉਹ ਬੱਲੇ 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 ਬੱਲੇ, ਏਕਮ ਗੋਪੀ ਦਾ ਚੇਲਾ,
ਗੋਪੀ ਦਾ ਚੇਲਾ, ਫੱਕਰ ਝੰਡੇ ਦਾ ਲੁੱਟ ਗਿਆ ਮੇਲਾ।
ਏ ਚੱਕ, ਇਹ ਫਰੰਦੀਪੁਰੀ ਇਹ ਕਬੱਡੀ ਪਾ ਰਿਹਾ ਹੈ।
ਫੱਕਰ ਝੰਡੇ ਦਾ ਲੁੱਟ
ਸੋ ਜਸਵੀਰ ਸਿੰਘ ਜੀ ਸਰਪੰਚ ਸਾਹਿਬ ਕਹਿੰਦੇ ਹੁੰਦੇ ਆ ਵੀ ਮੁੰਡਾ ਬਹੁਤ ਫੁਰਤੀਲਾ ਹੈ, ਫੱਕਰ ਝੰਡੇ ਦੇ ਹਰਦੇਵ ਦੇ ਨਾਲ, ਜਿਵੇਂ ਕਹਿੰਦੇ ਫੱਕਰ ਝੰਡੇ ਦੇ ਕਰਮੇ ਦੇ ਨਾਲ ਇਹਦੀ ਜੁੰਡੀ ਦੀ ਯਾਰੀ ਰਹੀ ਹੈ। ਉਹ ਸੰਦੀਪ
ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਸਰਪੰਚ ਸਾਹਿਬ ਸਾਡੇ ਸਤਪਾਲ ਸਿੰਘ ਜੀ ਨੱਡਾ ਜੀ ਆਖ ਰਹੇ ਹੈ। ਹਾਂ ਕਹਿੰਦੇ ਭਿੰਡਰਾਂ ਵਾਲਾ ਰਮਣਾ, ਇੱਕੋ ਜੀ ਉਮਰ ਹੈ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਇੱਕ ਸਾਰ।
ਏ ਚੱਕ, ਅੱਜ ਲੱਗਦਾ ਪਤਾ ਲਾਡੀ, ਲਾਡੀ ਆ ਵੇਖ, ਵੇਖ ਮੇਰੇ ਵੀਰ ਪ੍ਰਾਈਮ
ਫੌਜੀ ਦਾ ਪੁੱਤਰ ਆਰਨੇਟ ਦੇ ਪਿੰਡਾਂ ਦਾ ਮੁੰਡਾ, ਆਓ ਕਹਿੰਦੇ ਲਾਭ ਹੀਰੇ ਦੇ ਕਮਾਂਡ ਪਿੰਡ ਦਾ ਮੁੰਡਾ ਇਸ ਵੇਲੇ ਕਹਿੰਦੇ ਮੈਦਾਨ ਦੇ ਵਿੱਚ ਜਲਵੇੜੇ ਵਾਲਾ ਕਹਿੰਦੇ ਵਾਧਾ ਹੋਇਆ ਕੁਲਵਿੰਦਰ। ਇਹ ਇੰਗਲੈਂਡ ਦੇ ਖੇਡ ਸੀਜ਼ਨ ਦਾ ਕਹਿੰਦੇ ਬੈਸਟ ਰੇਡਰ ਔਰ ਦੁੱਗਾ ਵਾਲਾ ਖੁਸ਼ੀ ਕਹਿੰਦੇ ਬੈਸਟ। ਚਾਰ ਜਾਫੀ ਤਿਆਰ ਬਰਤਿਆਰ, ਪੱਟਾਂ ਤੇ ਥਾਪੀਆਂ ਬਾਜਾ ਚੱਕੀ, ਤੈਨੂੰ ਵੀ ਮਾਨ ਕਰਕੇ ਛੱਡਿਆ ਆ।
ਘਾਗੇ ਵਾਲਾ।